ਆਪਣੇ ਦੇਸ਼ ਦੇ ਵਿੱਚ 78ਵਾਂ ਆਜ਼ਾਦੀ ਦਿਵਸ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ। ਮੈਂ ਇਸ ਮੁਬਾਰਕ ਮੌਕੇ ਤੁਹਾਨੂੰ ਸਭ ਨੂੰ ਹਾਰਦਿਕ ਵਧਾਈ ਦਿੰਦੀ ਹਾਂ ਤੇ ਤੁਹਾਡੇ ਸੁਨਹਿਰੇ ਭਵਿੱਖ ਦੀ ਕਾਮਨਾ ਕਰਦੀ ਹਾਂ। ਜਿਵੇਂ ਬੱਚੋ ਆਪਾਂ ਨੂੰ ਪਤਾ ਹੀ ਹੈ, ਆਪਾਂ ਅੱਜ ਤੋਂ 77 ਸਾਲ ਪਹਿਲਾਂ 15 ਅਗਸਤ 1947 ਨੂੰ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਕਾਮਯਾਬ ਹੋਏ ਸੀ। ਆਜ਼ਾਦੀ ਦੀ ਇਸ ਲੰਮੀ ਲੜਾਈ ਦੇ ਵਿੱਚ ਸਾਰੇ ਵਰਗਾਂ ਦੇ ਲੋਕਾਂ ਨੇ ਹਿੱਸਾ ਪਾਇਆ ਸੀ। ਦੇਸ਼ ਦੇ ਸ਼ਹੀਦਾਂ, ਸੂਰਵੀਰਾਂ ਤੇ ਅਥਾਹ ਕੁਰਬਾਨੀਆਂ ਸਦਕਾ ਅੱਜ ਆਪਾਂ ਗੁਲਾਮੀ ਦੀਆਂ ਜੰਜੀਰਾਂ ਤੋਂ ਮੁਕਤ ਹੋ ਕੇ ਇਸ ਆਜ਼ਾਦੀ ਦੀ ਫਿਜ਼ਾ ਦਾ ਨਿੱਘ
ਅਸੀਂ ਹਰ ਸਾਲ 15 ਅਗਸਤ ਬੜੇ ਹੀ ਧੂਮਧਾਮ ਨਾਲ ਮਨਾਉਂਦੇ ਹਾਂ। ਬਹੁਤ ਹੀ ਸੋਹਣਾ ਨਜ਼ਾਰਾ ਗੁਬਾਰਿਆਂ ਦਾ। ਸ਼੍ਰੀਮਤੀ ਸਿਮਰਨਜੀਤ ਕੌਰ ਜੀ ਪਠਾਨ ਮਾਜਰਾ ਜੀ, ਜੋ ਕਿ ਸਾਡੇ ਸਟੇਜ ਤੇ ਪਹੁੰਚੇ ਹੋਏ ਨੇ, ਅਸੀਂ ਉਹਨਾਂ ਦਾ ਵੀ
ਹਾਂਜੀ ਮੈਮ, ਸਾਹਮਣੇ।
ਗੁਰਪ੍ਰੀਤ ਸਿੰਘ ਗੁਰੀ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ। ਹਾਂ, ਤਾਂ ਸਿਮਰਨਜੀਤ ਕੌਰ ਮਾਨ ਜੀ ਦਾ ਜਿਹੜਾ ਸਨਮਾਨ ਹੈ ਉਹ ਕੀਤਾ ਐਸਡੀਐਮ ਸਾਹਿਬਾ ਵੱਲੋਂ। ਮੁੰਡਾ ਸ਼੍ਰੀ ਨਰਿੰਦਰ ਸਿੰਘ ਜੀ, ਪਲੀਜ਼ ਸਟੇਜ ਤੇ ਪਹੁੰਚ ਜਾਣ।
ਹਾਂਜੀ ਸਰ, ਸਾਹਮਣੇ।
ਅਸ਼ੋਕ ਕੁਮਾਰ ਜੀ, ASI, SDM ਦੁੱਧਨਸਾਧਾਂ।
ਹਾਂਜੀ, ਸਭ ਤੋਂ ਪਹਿਲਾਂ ਸਮੂਹ ਇਲਾਕਾ ਨਿਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਥੇ ਦੁੱਧਨਸਾਧਾਂ ਏਰੀਏ ਦੇ ਵਿੱਚ ਦੇਸ਼ ਦਾ 78ਵਾਂ ਆਜ਼ਾਦੀ ਦਿਵਸ ਮਨਾਉਣ ਲਈ ਇਕੱਤਰ ਹੋਏ ਸੀ ਤੇ ਬੜਾ ਧੂਮਧਾਮ ਨਾਲ ਬੱਚਿਆਂ ਨੇ ਬਾਰਿਸ਼ ਦੇ ਚੱਲਦੇ ਵੀ ਬਹੁਤ ਅੱਛਾ ਪ੍ਰੋਗਰਾਮ ਚਲੋ ਕੀਤਾ ਆਪਾਂ, ਜਿੰਨਾ ਬੈਟਰ ਹੋ ਸਕਦਾ ਸੀ। ਬੱਚਿਆਂ 'ਚ ਬੜਾ ਉਤਸ਼ਾਹ ਹੁੰਦਾ ਹੈ, ਇਸੇ ਉਤਸ਼ਾਹ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਬੱਚਿਆਂ ਦੀ ਕੋਈ ਪਰਫਾਰਮੈਂਸ ਮਿਸ ਨਹੀਂ ਕੀਤੀ। ਬੱਚੇ ਚਾਹੁੰਦੇ ਸੀ ਕਿ ਅਸੀਂ ਬਹੁਤ ਤਿਆਰੀ ਕੀਤੀ ਹੈ ਤੇ ਪਰਫਾਰਮ ਕਰੀਏ ਅਸੀਂ। ਸੋ ਸਾਰਾ ਪ੍ਰੋਗਰਾਮ ਬਹੁਤ ਵਧੀਆ ਰਿਹਾ। ਅੱਜ ਇਸ ਮੰਚ ਤੋਂ ਮੈਂ ਸਮੂਹ ਦੇਸ਼ ਵਾਸੀਆਂ ਨੂੰ ਆਪਣੇ ਆਜ਼ਾਦੀ ਘੁਲਾਟੀਆਂ ਵੱਲੋਂ ਲਏ ਗਏ ਜਿਹੜੇ ਸੁਪਨੇ ਆ, ਏਕਤਾ ਅਖੰਡਤਾ ਨੂੰ ਬਰਕਰਾਰ ਰੱਖਣ ਲਈ ਆਪਾਂ ਇੱਕ ਰਲ ਕੇ ਹੰਭਲਾ ਮਾਰਨ ਦੀ ਲੋੜ ਹੈ ਤੇ ਦੇਸ਼ ਨੂੰ ਹਰਾ ਭਰਾ ਬਣਾਉਣ ਲਈ ਮੈਂ ਫਿਰ ਅਪੀਲ ਕਰਦੀ ਹਾਂ, ਪਰਾਲੀ ਨੂੰ ਨਾ ਸਾੜ ਕੇ ਆਪਣੇ ਵਾਤਾਵਰਨ ਨੂੰ ਦੂਸ਼ਿਤ ਹੋਣ ਤੋਂ ਬਚਾਉਣ ਦੀ ਮੈਂ ਅਪੀਲ ਕਰਦੀ ਹਾਂ ਤੇ ਨਾਲ ਹੀ ਮੈਂ ਆਪਣੇ ਇਲਾਕੇ ਦੇ ਸਮੂਹ ਨੌਜਵਾਨਾਂ ਨੂੰ, ਸਮੂਹ ਪਰਿਵਾਰਾਂ ਨੂੰ, ਸਮੂਹ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਮੈਂ ਅਪੀਲ ਕਰਦੀ ਹਾਂ। ਬਹੁਤ ਬਹੁਤ ਧੰਨਵਾਦ।